ਮੈਤਰੀ। ਹਰ ਇੱਕ ਨਾਲ ਪਿਆਰ ਕਰਨਾ ਤੇ ਮੁਹੱਬਤ ਰੱਖਣਾ, ਭਗਤੀ ਭਾਵ ਨੂੰ ਸਦਾ ਦਿਲ ਵਿੱਚ ਥਾਂ ਦੇਣਾ, ਸੁਲ੍ਹਾ ਕੁਲ ਹੋਣਾ, ਇਸ ਦਾ ਨਾਮ ਮੈਤਰੀ ਕਿਹਾ ਜਾਂਦਾ ਹੈ। ਦੁਨੀਆ ਵਿੱਚ ਇਸ ਗੁਣਾਂ ਦੀ ਬੜੀ ਜ਼ਰੂਰਤ ਹੈ, ਬਲਕਿ ਗੁਰਸਿੱਖੀ ਵਿੱਚ ਇਸ ਦੀ ਵਰਤੋਂ ਕਰਨ ਦਾ ਜ਼ਰੂਰੀ ਹੁਕਮ ਹੈ ਤੇ ਸਿੱਖ ਨੂੰ ਇਸ ਤਰੀਕੇ ਦੇ ਚੱਲਣ ਲਈ ਗੁਰੂ ਜੀ ਨੇ ਇਉਂ ਹੁਕਮ ਦਿੱਤਾ ਹੈ ਤੇ ਸਿੱਖ ਸਭ ਨਾਲ ਪਿਆਰ ਕਰਦੇ ਹੋਏ ਇਸ ਪ੍ਰਕਾਰ ਪੜ੍ਹਦੇ ਹਨ। ਪ੍ਰਭੂ ਜੀ ਤਉ ਪ੍ਰਸਾਦ ਭਰਮ ਡਰਿਓ, ਤੁਮਰੀ ਕਿਰਪਾ ਤੇ ਸਭ ਕੋ ਆਪਣਾ ਮਨ ਮੈਂ ਇਹ ਵਿਚਾਰਿਓ। ਨਾ ਕੋ ਮੇਰਾ ਦੁਸ਼ਮਣ ਰਿਹਾ, ਨਾ ਹਮ ਕਿਸੇ ਕੇ ਬੈਰੀ। ਭਰਮ ਪਸਾਰ ਪਸਰਿਓ ਭੀਤਰ, ਸਤਿਗੁਰ ਤੇ ਸੋਝੀ ਪਾਈ। ਸਭ ਕੋ ਮਤ ਹਮ ਆਪਣਾ ਕੀਨਾ, ਹਮ ਸਭਨਾ ਕੇ ਸਾਜਨ। ਦੂਰ ਪਰਾਇਓ ਮਨ ਕਾ ਬਹਿਰਾ, ਤਾਂ ਮੇਲ ਕਿਉ ਮੇਰੋ ਰਾਜਨ। ਇਸੇ ਮੈਤਰੀ ਦੇ ਹੋਣ ਕਰਕੇ ਹੀ ਉੱਧਰੋਂ ਉੱਧਰੀ ਮਿਲਾਪ ਹੈ। ਜਿੱਥੇ ਕੋਈ ਦੂਸਰੇ ਨੂੰ ਬੁਰੀ ਨਿਗਾਹ ਨਾਲ ਵੇਖਦਾ ਹੈ, ਉਹ ਦੂਸਰੇ ਉਸ ਨੂੰ ਬੁਰੀ ਨਿਗਾਹ ਨਾਲ ਦੇ ਵੇਖਦਾ ਹੈ। ਦੇਖੋ, ਗੁਰੂ ਸਿੱਖ ਵਿੱਚ ਮੈਤਰੀ ਭਾਵ ਮੁੱਢ ਤੋਂ ਹੀ ਚਲਾ ਆ ਰਿਹਾ ਹੈ ਤੇ ਹਰ ਇੱਕ ਸਿੱਖ ਆਪਸ ਵਿੱਚ ਸਕੇ ਭਰਾਵਾਂ ਵਾਂਗ ਵਰਤਦਾ ਹੋਇਆ ਗੁਰਸਿੱਖੀ ਦੇ ਸਾਕ ਨੂੰ ਸਭਨਾਂ ਤੋਂ ਚੰਗਾ ਸਮਝਦਾ ਹੈ। ਜੈਸਾ ਭਾਈ ਗੁਰਦਾਸ ਜੀ ਦੱਸਦੇ ਹਨ। ਸਹੁਰ ਪਹੁਰ ਪੱਖ ਤ੍ਰੈ ਘਰ ਨਾਨਿਹਾਲਾ, ਸਹੁਰਾ ਸੱਸ ਵਖਾਣੀਏ ਸਾਲੀ ਤੇ ਸਾਲਾ। ਮਾਂ ਪਿਓ ਭੈਣ ਭਾਈ ਭਾਈਰਾ ਪਰਵਾਰ ਰਾਲਾ, ਨਾਨਾ ਨਾਨੀ ਮਾਸੀਆਂ ਮਾਮੇ ਜੰਜਾਲਾ। ਸੋਨਾ ਰੂਪਾ ਸਿੰਝਿਆ ਹੀਰਾ ਪਰਵਾਲਾ, ਪੀਰ ਮੁਰੀਦਾ ਪਿਰਹੜੀ ਇਹੋ ਸਾਖ ਸਾਖ ਸੁਖਾਲਾ। ਬਲਕਿ ਸਿੱਖ ਨੂੰ ਸਿੱਖ ਦੇਖ ਕੇ ਇਤਨਾ ਖੁਸ਼ ਹੁੰਦਾ ਹੈ ਕਿ ਜਿਤਨਾ ਕਿ ਸੂਰਜ ਨੂੰ ਦੇਖ ਕੇ ਕਮਲ ਫੁੱਲ ਖੁਸ਼ ਹੁੰਦਾ ਹੈ। ਹਾਂਜੀ, ਗੁਰੂ ਜੀ ਦੇ ਸਿੱਖ ਹਨ, ਇੱਕ ਮਨੁੱਖ ਮਾਤਰ ਨੂੰ ਦੇਖ ਕੇ ਖੁਸ਼ ਹੁੰਦਾ ਤੇ ਪਿਆਰ ਕਰਦੇ ਹਨ ਤੇ ਇਸ ਗੁਰਵਾਕ ਨੂੰ ਸਦਾ ਚੇਤੇ ਰੱਖਦੇ ਹਨ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਤੇ ਇਹਨਾਂ ਤੁਕਾਂ ਪਰ ਅਮਲ ਕਰਕੇ ਵਿਖਾਉਂਦੇ ਹਨ, ਜੈਸਾ ਇਤਿਹਾਸ ਵਿੱਚ ਲਿਖਿਆ ਹੈ। ਸ੍ਰੀ ਅਨੰਦਪੁਰ ਸਾਹਿਬ ਵਿੱਚ ਗੁਰੂ ਜੀ ਦੇ ਨਾਲ ਬਾਦਸ਼ਾਹੀ ਫੌਜ ਲੜਾਈ ਕਰ ਰਹੀ ਹੈ ਤੇ ਇੱਕ ਗੁਰੂ ਜੀ ਦੀ ਜੀ ਦਾ ਸਿੱਖ ਲੜਾਈ ਵਿੱਚ ਜਲ ਛਕਾਉਣ ਆਉਂਦਾ ਫਿਰਦਾ ਹੈ ਮੁਸਲਮਾਨਾਂ ਤੇ ਸਿੱਖਾਂ ਦੋਹਾਂ ਨੂੰ ਛਕਾਈ ਜਾਂਦਾ ਹੈ। ਉਸ ਨੂੰ ਜਲ ਛਕਾਉਂਦਾ ਦੇਖ ਕੇ ਖਾਲਸੇ ਨੇ ਸਾਹਿਬ ਕਲਗੀਧਰ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਭਾਈ ਘਨੱਈਆ ਰਾਮ ਸਾਡੇ ਵੈਰੀ ਸਿੱਖਾਂ ਦਾ ਵੈਰ ਕੇਵਲ ਅਧਰਮੀਆਂ ਪੁਰਸ਼ਾਂ ਨਾਲ ਸੀ, ਨੂੰ ਜਲ ਛਕਾਉਂਦਾ ਫਿਰਦਾ ਹੈ। ਖਾਲਸੇ ਦੀ ਬੇਨਤੀ ਸੁਣ ਕੇ ਗੁਰੂ ਜੀ ਨੇ ਭਾਈ ਘਨੱਈਆ ਰਾਮ ਜੀ ਨੂੰ ਸੱਦਿਆ ਤੇ ਕਿਹਾ, ਭਾਈ ਪ੍ਰੇਮਿਆ, ਤੂੰ ਮੁਸਲਮਾਨਾਂ ਨੂੰ ਕਿਉਂ ਜਲ ਛਕਾਉਂਦਾ ਫਿਰਦਾ ਹੈ? ਅਤੇ ਪ੍ਰੇਮੀ ਸਿੱਖ ਹੱਥ ਜੋੜ ਕੇ ਕਹਿੰਦਾ ਹੈ, ਪਾਤਸ਼ਾਹੋ, ਮੈਨੂੰ ਤਾਂ ਜਿੱਥੇ ਕਿਤੇ ਤੁਸਾਂ ਹੀ ਨਜ਼ਰ ਆ ਰਹੇ ਹੋ, ਇਹ ਜਗਤ ਸਭ ਤੇਰਾ ਹੀ ਰੂਪ ਨਜ਼ਰ ਆ ਰਿਹਾ ਹੈ। ਇਹ ਗੱਲ ਸੁਣ ਕੇ ਸਾਹਿਬ ਕਹਿਣ ਲੱਗੇ, ਭਾਈ ਗੁਰਮੁਖੋ, ਇਸ ਨੂੰ ਜਲ ਛਕਾਉਣ ਦਿਓ, ਕਿਉਂਕਿ ਉੱਚੀ ਅਵਸਥਾ ਵਿੱਚ ਬ੍ਰਹਮ ਗਿਆਨੀ ਰੂਪ ਹੈ। ਸੋ ਇਸ ਪ੍ਰਸੰਗ ਤੋਂ ਪਤਾ ਲੱਗਦਾ ਹੈ ਕਿ ਗੁਰਸਿੱਖਾਂ ਨੇ ਕਿਸ ਤਰ੍ਹਾਂ ਮੈਤਰੀ ਭਾਵ ਦੁਨੀਆ ਦਾ ਵਰਤ ਕੇ ਦੱਸਿਆ ਹੈ। ਜੋ ਜੀਵ ਨੂੰ ਚਾਹੀਏ ਕਿ ਹਰ ਇੱਕ ਮਨੁੱਖ ਮਾਤਰ ਨਾਲ ਸਦਾ ਹੀ ਪਿਆਰ ਕਰੋ। ਮੈਤਰੀ ਕਰਨ ਨਾਲ ਜੱਗ ਵਿੱਚ ਮਾਨ ਪਾਈਏ। ਮੈਤਰੀ ਕਰਨ ਨਾਲ ਬਿਨ ਵਾਧੇ ਕਰਨ ਬਿਨ ਵਾਧੇ ਕਲੇਸ਼ ਜੀ। ਮੈਤਰੀ ਕਰਨ ਨਾਲ ਸਾਰੇ ਜੀਅ ਵਸ ਹੋ ਵਸ ਹੋਣ। ਮੈਤਰੀ ਕਰਨ ਨਾਲ ਸੁੱਖ ਹੈ ਹਮੇਸ਼ਾ ਜੀ। ਮੈਤਰੀ ਦੇ ਨਾਲ ਕੰਮ ਪੰਥ ਸੰਦੇ ਚੱਲਦੇ ਚੱਲਦੇ ਨੇ। ਮੈਤਰੀ ਦੇ ਨਾਲ ਪਾਈਏ ਸ੍ਰੀ ਖੜਗ ਖੜਗੇਸ਼ ਜੀ। ਕਹੇ ਹੇ ਭਗਤ ਸਦਾ ਕਰੀਏ ਪਿਆਰ ਜੱਗ ਐਸਾ ਦੇਖ ਪਿਆਰ ਪਿਆਰ ਦੇਵੇ ਦਰ ਦਸਮੇਸ਼ ਜੀ। ਖਿਮਾ। ਕਿਸੇ ਪੁਰਸ਼।